shiromaniakalidal ਦੀ ਲੀਡਰਸ਼ਿਪ, ਸਵੇਰ ਤੋਂ ਇਸ ਹਲਕੇ ਦੀ ਨਾਲ ਚੱਲ ਰਹੀ shiromaniakalidal ਦੀ ਯੂਥ akalidal ਦੀ ਲੀਡਰਸ਼ਿਪ, ਪ੍ਰਧਾਨ ਜੀ ਦਵਿੰਦਰ ਜੀ, ਸਰਕਲ ਪ੍ਰਧਾਨ ਸਾਹਿਬ, ਮੇਰੇ ਛੋਟੇ ਵੀਰ punjab ਦੇ SOI student organisation of India ਦੇ ਪ੍ਰਧਾਨ ਰਣਵੀਰ ਸਿੰਘ ਢਿੱਲੋਂ ਜੀ, ਸਾਹਮਣੇ ਬੈਠੀਆਂ ਮੇਰੀਆਂ ਮਾਤਾ ਭੈਣਾਂ, ਬਜ਼ੁਰਗ, ਨੌਜਵਾਨ ਸਾਥੀ ਗੁਰਪ੍ਰੀਤ ਸਿੰਘ ਲਾਪਰਾ ਜੀ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਦੇਖੋ, ਅੱਛਾ ਬੱਚਿਆਂ ਨੂੰ ਬੇਨਤੀ ਹੈ ਕਿ ਬਸ ਜਦੋਂ ਮੈਂ ਕਹੂੰ ਫੇਰ ਝਗੜਾ ਮਾਰ ਲਿਓ, ਹਲੇ ਚੁੱਪ ਰਹੋ ਮਾੜਾ ਜਿਹਾ। ਗੱਲ ਇਹ ਆ ਵੀ ਲੜਾਈ ਬਹੁਤ ਵੱਡੀ ਆ, ਲੜਾਈ ਵੱਡੀ ਵੀ ਆ ਤੇ ਲੜਾਈ ਸ਼ਾਤਰ ਬੰਦਿਆਂ ਨਾਲ, ਸ਼ਾਤਰ ਚਲਾਕ ਤੇ ਸਿਰੇ ਦੇ ਹੁਣ ਤੱਕ ਦੇ ਸਭ ਤੋਂ ਝੂਠੇ ਬੰਦਿਆਂ ਨਾਲ ਆ। ਤੁਹਾਡੇ ਪਿੰਡ ਦੇ ਵਿੱਚ ਆਏ ਆ, ਤੁਹਾਡੇ ਪਿੰਡ ਵੀ ਆਇਆ ਸੀ ਹੜ੍ਹਾਂ ਦੀ ਮਾਰ ਹੇਠ? ਹਾਂਜੀ, ਨਹੀਂ ਇਸ ਵਾਰ ਪਾਣੀ ਆਇਆ ਸੀ? ਅੱਛਾ ਇੱਕ ਗੱਲ ਦੱਸਿਓ, ਮੈਂ ਇੱਕ ਭਗਵੰਤ ਮਾਨ ਦੀ ਵੀਡੀਓ ਦੇਖਦਾ ਸੀ, ਉਹ ਕਹਿੰਦਾ ਮੈਂ ਜੇ ਕਿਸੇ ਦੀ ਬੱਕਰੀ ਮਰ ਗਈ, ਮੁਰਗੀ ਮਰ ਗਈ, ਕੋਈ ਮੱਝ ਮਰ ਗਈ ਜਾਂ ਕਿਸੇ ਦੀ ਫਸਲ ਖਰਾਬ ਹੋ ਗਈ, ਮੁਆਵਜ਼ਾ ਤੂੰ ਦਿੱਤਾ ਕਿਸੇ ਨੂੰ ਰੁਪਈਆ ਕੋਈ ਆਇਆ ਜੀ? ਐਵੇਂ ਨਾ ਕਹੀ ਜਾਓ, ਕੀ ਪਤਾ ਦਿੱਤੇ ਹੋਣ ਮਾੜੇ ਮੋਟੇ, ਕੱਖ ਵੀ ਨਹੀਂ ਦਿੱਤਾ। ਹੁਣ ਗੱਲ ਇਹ ਆ ਵੀ ਜਿਹੜੇ ਬੰਦੇ ਕਹਿੰਦੇ ਸੀ ਕਿ ਮੁਰਗੀ ਬੱਕਰੀ ਦੇ ਵੀ ਪੈਸੇ ਦੇਵਾਂਗੇ, ਦਿੱਤਾ ਕੱਖ ਨਹੀਂ, ਪਰ ਉਹ ਬੰਦਿਆਂ ਦਾ ਹੱਕ ਹੈ ਇੱਥੇ ਆ ਕੇ ਵੋਟ ਮੰਗਣ ਦਾ? ਹੈ ਜੀ ਕੋਈ ਹੱਕ? ਨਹੀਂ। ਦੂਜੀ ਬੇਨਤੀ ਆ, ਸਾਹਮਣੇ ਬਹੁਤ ਵੱਡੀ ਗਿਣਤੀ 'ਚ ਮੇਰੀਆਂ ਸਤਿਕਾਰਯੋਗ ਮਾਤਾ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਤੁਹਾਡੇ ਨਾਲ ਵੀ ਬਹੁਤ ਵੱਡੀ ਚਲਾਕੀ ਕੀਤੀ ਹੈ। ਤੁਸੀਂ ਤਾਂ ਚਲੋ shiromaniakalidal ਦੇ ਨਾਲ ਉਹ ਆਈਆਂ ਬੈਠੀਆਂ, ਮੈਨੂੰ ਪਤਾ ਤੁਸੀਂ ਤਾਂ ਵੋਟ ਤੱਕੜੀ ਨੂੰ ਪਾਈ ਹੋਊ, ਤੁਹਾਡੀਆਂ ਆਂਢਣਾਂ ਗੁਆਂਢਣਾਂ ਤਾਂ ਪੱਕੀ ਪਾਈ ਹੋਊਗੀ ਕਿ ਹਜ਼ਾਰ ਹਜ਼ਾਰ ਰੁਪਏ ਮਿਲੂਗਾ। ਮਿਲਿਆ ਕਿਸੇ ਨੂੰ? ਮਿਲਿਆ ਨਹੀਂ, ਮਿਲਣਾ ਵੀ ਨਹੀਂ। ਉਹ ਲਾਰਾ ਹੀ ਸੀ। ਤੀਜੀ ਗੱਲ, ਬਾਦਲ ਵੇਲੇ ਕਣਕ ਮਿਲਦੀ ਸੀ 30 ਕਿਲੋ, ਹੁਣ ਕਿੰਨੇ ਮਿਲਦੀ ਆ? 5 ਕਿਲੋ। ਲਓ ਜੀ, ਮੁਆਵਜ਼ਾ ਮਿਲਿਆ ਨਹੀਂ, ਹਜ਼ਾਰ ਹਜ਼ਾਰ ਰੁਪਇਆ ਉਹ ਨਹੀਂ ਮਿਲਿਆ, ਕਣਕ 30 ਕਿਲੋ ਤੋਂ ਘਟਾ ਕੇ ਕਰਤੀ 5 ਕਿਲੋ। ਤੇ ਫਿਰ ਬੇਬੇ ਜੇ ਝਾੜੂ ਵਾਲਾ ਕੋਈ ਵੋਟ ਮੰਗਣ ਆ ਗਿਆ, ਸੁੱਕਾ ਨਾ ਜਾਵੇ ਉਹ।
ਬਸ ਮੇਰੀ ਬੇਨਤੀ ਆ, ਹੁਣ ਮੋਗਰੀ ਲੱਤਾਂ ਤੇ ਜਾਵੇ ਚੁੱਲ੍ਹੇ ਤੋਂ ਹੀ ਬਸ। ਆ ਪਿੱਛੇ ਬੀਬੀਆਂ ਮਿਲੇ ਸੀ, ਕਹਿੰਦੀ ਪਰਵਾਹ ਨਾ ਕਰ ਪੁੱਤ, ਚਿਮਟੇ ਗਰਮ ਕਰੀ ਬੈਠੀ ਆ। ਮੈਂ ਕਿਹਾ ਬੇਬੇ ਇੰਨੀ ਗਰਮ? ਕਹਿੰਦੀ ਐਂ ਆ ਪੁੱਤ, ਕਹਿੰਦੀ ਸਾਡੇ ਘਰ ਵਾਲੇ ਸ਼ੱਕ ਜਿਹੇ ਨਾਲ ਦੇਖੀ ਜਾਂਦੇ ਨੇ ਵੀ ਕਿਤੇ ਇਹ ਵੀ ਤਾਂ ਨਹੀਂ ਪਾ ਕੇ ਹਜ਼ਾਰ ਵਾਲੇ ਚੱਕਰ 'ਚ ਵੋਟ। ਕਹਿੰਦੇ ਇਹਨੇ ਕੀਤੀ ਆ ਸਾਡੀ ਬਦਨਾਮੀ, ਸਾਡੀ ਕਿਰਦਾਰ ਕੁਸ਼ੀ। ਆ ਨੌਜਵਾਨ ਖੜੇ ਨੇ ਪਿੱਛੇ, ਬਜ਼ੁਰਗ ਬੈਠੇ ਨੇ, ਹਾਸੀ ਮਜ਼ਾਕ ਨਾ ਸਮਝੋ ਇਹਨੂੰ ਗੱਲ ਨੂੰ। ਤਾੜੀਆਂ ਮਾਰ ਕੇ ਹੱਸਦੇ ਨੇ ਦਿੱਲੀ ਬੈਠ ਕੇ। ਕੀ ਕਹਿੰਦੇ ਨੇ? ਕਹਿੰਦੇ punjab ਦੀਆਂ ਬੀਬੀਆਂ ਤੋਂ ਤਾਂ ਹਜ਼ਾਰ ਹਜ਼ਾਰ ਦੇ ਲਾਲਚ ਨਾਲ ਹੀ ਵੋਟ ਲੈ ਲਈ। ਨਹੀਂ, ਇਹ ਭੋਲੀਆਂ ਨੇ, ਵਿਕੀ ਅਸੀਂ ਕਰੋੜਾਂ ਨਾਲ ਵੀ ਨਾ। ਮੇਰੀ ਬੇਨਤੀ ਆ, ਹੁਣ ਤੱਕ ਦਾ ਸਭ ਤੋਂ ਝੂਠਾ ਮੁੱਖ ਮੰਤਰੀ ਆ ਭਗਵੰਤ ਮਾਨ। ਅੱਜ ਸਵੇਰੇ ਮੈਂ ਉਹਦੇ ਪਿੰਡ ਸਤੌਜ ਵੀ ਜਾ ਕੇ ਆਇਆ, ਤੁਹਾਡੇ ਤੋਂ ਨੇੜੇ ਹੀ ਇੱਥੋਂ। ਸਤੌਜ ਗਿਆ ਸੀ 9 ਵਜੇ, ਆ ਤੁਹਾਡੇ ਵਾਂਗ ਸਾਰਾ ਪਿੰਡ ਬੈਠਾ ਸੀ। ਤੇ 2022 ਦੇ ਵਿੱਚ ਮਤਲਬ ਕਿ ਪਿੰਡ ਦੇ ਵਿੱਚ ਕਿਸੇ ਨੇ ਆਮ ਆਦਮੀ ਪਾਰਟੀ ਤੋਂ ਬਿਨਾਂ ਹੋਰ ਪਾਰਟੀ ਦਾ ਬੂਥ ਵੀ ਨਹੀਂ ਲੱਗਣ ਦਿੱਤਾ। ਸੁਣ ਕਰਦੇ ਬੂਥ ਵੀ ਨਹੀਂ ਲੱਗਣ ਦਿੱਤਾ। ਹੁਣ ਉਸ ਪਿੰਡ ਦੇ ਵਿੱਚ ਕਾਂਗਰਸ ਦਾ ਬੂਥ ਨਹੀਂ ਲੱਗਿਆ, ਕਾਮਰੇਡਾਂ ਦਾ ਬੂਥ ਨਹੀਂ ਲੱਗਿਆ, ਬੀਜੇਪੀ ਦਾ ਬੂਥ ਨਹੀਂ ਲੱਗਿਆ, akalidal ਦਾ ਬੂਥ ਨਹੀਂ ਲੱਗਿਆ, ਪਰ ਹੁਣ ਸਾਰਾ ਪਿੰਡ ਬੈਠਾ ਸੀ। ਇਹੋ ਜਿਹਾ 2 ਸਾਲ 'ਚ ਕੀ ਹੋ ਗਿਆ? ਸੋਚਣ ਵਾਲੀ ਗੱਲ ਹੈ ਕਿ ਸਾਰੇ ਪਿੰਡ ਦੇ ਨੌਜਵਾਨ ਖੜੇ ਸੀ ਕਿ ਇਹੋ ਜਿਹਾ 2 ਸਾਲ ਦੇ ਵਿੱਚ ਕਿਹੜਾ ਬਦਲਾਅ ਆ ਗਿਆ ਵੀ ਸਾਰਾ ਪਿੰਡ ਉੱਥੇ ਮੈਨੂੰ ਸੱਦੀ ਬੈਠਾ ਸੀ। ਅੱਜ ਪਰਸੋਂ ਚੌਥੇ ਪਿੰਡ ਆਏ ਸੀ ਮੈਨੂੰ ਸਤੌਜ ਵਾਲੇ, ਕਹਿੰਦੇ ਬਾਈ ਜੀ ਸਾਡੇ ਪਿੰਡ ਆ ਕੇ ਜਾਓ। ਮੈਂ ਕਿਹਾ ਦੇਖਿਓ ਮੁੱਖ ਮੰਤਰੀ ਦਾ ਪਿੰਡ ਆ। ਕਹਿੰਦੇ ਜੀ ਤੁਸੀਂ ਆਓ ਤਾਂ ਸਹੀ, ਸਾਰਾ ਪਿੰਡ ਧਾਹਾਂ ਮਾਰ ਮਾਰ ਕੇ ਰੋਂਦਾ। ਮੈਂ ਕਿਹਾ ਕਾਰਨ? ਕਹਿੰਦੇ ਕਾਰਨ ਇਹ ਹੈ ਵੀ ਜਦੋਂ ਮੁੱਖ ਮੰਤਰੀ ਪਿੰਡ ਦੇ ਵਿੱਚ ਆਉਂਦਾ, ਗੁਰੂ ਘਰ ਮੱਥਾ ਟੇਕਣ ਜਾਵੇ, ਸਾਰੇ ਪਿੰਡ ਦੀ ਤਲਾਸ਼ੀ ਹੁੰਦੀ ਹੈ, ਕਿ ਬਿਨਾਂ ਤਲਾਸ਼ੀ ਤੋਂ ਗੁਰੂ ਘਰ ਮੱਥਾ ਵੀ ਨਹੀਂ ਕਿਸੇ ਨੂੰ ਟੇਕਣ ਦਿੰਦੇ। ਭਗਵੰਤ ਮਾਨ ਦੇ ਸ਼ਰੀਕੇ ਚੋਂ ਚਾਚੇ ਦਾ ਮੁੰਡਾ ਵੀ ਮਿਲਿਆ ਮੈਨੂੰ, ਮਤਲਬ ਕਿਤੇ ਕਿ ਮੇਰੇ ਕੋਲ ਆ ਗਿਆ, ਕਹਿੰਦਾ ਬਾਈ ਜੀ ਸ਼ਰਮ ਆਉਂਦੀ ਹੈ ਸਾਨੂੰ ਪਿੰਡ 'ਚ ਕਹਿਣ ਲੱਗੇ ਵੀ ਭਗਵੰਤ ਮਾਨ ਸਾਡੇ ਚਾਚੇ ਦਾ ਮੁੰਡਾ, ਦੱਸਣ ਲੱਗਿਆ ਵੀ ਸ਼ਰਮ ਆਉਂਦੀ ਹੈ। ਮੈਂ ਕਿਹਾ ਕੋਈ ਨਹੀਂ ਛੋਟੇ ਵੀਰ ਘਬਰਾ ਨਾ। ਕਹਿੰਦਾ ਜਿੰਨੀ ਪੱਟੀ ਮੇਜ਼ ਇਹਨੇ ਕਰਾਤੀ ਵੀ ਸਾਨੂੰ ਤਾਂ ਹੁਣ ਦੱਸਣ ਲੱਗੇ ਵੀ ਸ਼ਰਮ ਆਉਂਦੀ ਹੈ ਜਾ ਕੇ ਦੂਜੇ ਪਿੰਡ। ਕਹਿੰਦਾ ਪਹਿਲਾਂ ਤਾਂ ਬੜੇ ਅਸੀਂ ਫਕਰ ਨਾਲ ਕਹੀਦਾ ਸੀ ਵੀ ਭਗਵੰਤ ਮਾਨ ਸਾਡੇ ਚਾਚੇ ਦਾ ਮੁੰਡਾ ਹੈ, ਜਾਂ ਸਤੌਜ ਵਾਲੇ ਕਹਿੰਦੇ ਸਾਡੇ ਪਿੰਡ ਸਤੌਜ ਹੈ ਜੀ। ਹੁਣ ਸਤੌਜ ਵਾਲੇ ਅੱਜ ਕਹਿ ਰਹੇ ਸੀ, ਕਹਿੰਦੇ ਜੀ ਸਾਨੂੰ ਕਿਤੇ ਜਾਈਏ, ਜਾ ਕੇ ਅਸੀਂ ਦੱਸਦੇ ਨਹੀਂ ਵੀ ਸਤੌਜ ਵਾਲੇ ਆ। ਕਹਿੰਦਾ ਅਗਲਾ ਗਲ ਪੈ ਜਾਂਦਾ ਵੀ ਐ ਜਾਂ ਨਖਿੱਧ ਬੰਦਾ।
ਹੁਣ ਜੀਹਤੋਂ ਪਿੰਡ ਸਾਰਾ ਤੰਗ ਹੋਇਆ ਫਿਰਦਾ, ਉਹ ਮੈਂ ਕਿਹਾ ਭਾਈ ਤੁਹਾਡੇ ਪਿੰਡ ਨਹੀਂ, ਸਾਰਾ punjab ਤੰਗ ਹੋਇਆ ਫਿਰਦਾ। ਕਾਰਨ ਜੋ ਲੱਗਦਾ ਕੇਜਰੀਵਾਲ ਦੇ ਪੈਰੀਂ ਹੱਥ ਲਾ ਕੇ ਝੂਠ ਬੋਲਣ, ਝੂਠ ਬੋਲਣੋਂ ਨਹੀਂ ਹਟਦਾ। ਹਾਲਾਤ ਇਹ ਨੇ, ਆ ਤੁਸੀਂ ਦਸਤਾਰਾਂ ਸਜਾਈ ਬੈਠੇ ਹੋ ਪਿੱਛੇ, ਹਾਲਾਤ ਇਹ ਨੇ ਕਿ ਦਿੱਲੀ ਰੈਲੀ ਦੇ ਵਿੱਚ ਬੋਲਦਾ ਹੋਇਆ ਸੋਨੀਆ ਗਾਂਧੀ ਨੂੰ ਕਹਿ ਰਿਹਾ, ਕੀ ਕਹਿ ਰਿਹਾ? ਕਹਿੰਦਾ ਮੇਰੇ ਤੋਂ ਸੋਨੀਆ ਗਾਂਧੀ ਦਾ ਦੁੱਖ ਦੇਖਿਆ ਨਹੀਂ ਜਾਂਦਾ। ਸੁਣਿਆ ਤੁਸੀਂ ਵੀਡੀਓ? ਕਹਿੰਦਾ ਮੇਰੇ ਤੋਂ ਸੋਨੀਆ ਗਾਂਧੀ ਦਾ ਦੁੱਖ ਦੇਖਿਆ ਨਹੀਂ ਜਾਂਦਾ, ਕਹਿੰਦਾ ਐਂ ਜੀ ਬੋਲਦਾ। ਉਹ ਮੈਂ ਕਿਹਾ ਤੈਨੂੰ ਕੋਈ ਨਹੀਂ ਬੈਠ, ਬਾਪੂ ਜੀ ਬੈਠ ਤੂੰ ਕੋਈ ਨਹੀਂ। ਉਹ ਮੈਂ ਕਿਹਾ ਸ਼ਰਮ ਕਰ ਭਗਵੰਤ ਮਾਨ ਸਿਆਂ, ਤੈਨੂੰ ਸੋਨੀਆ ਗਾਂਧੀ ਦਾ ਦੁੱਖ ਤਾਂ ਦੁੱਖ ਲੱਗਦਾ, ਤੈਨੂੰ ਉਹਨਾਂ ਸਿੱਖ ਪਰਿਵਾਰਾਂ ਦਾ, ਕੌਮ ਦਾ ਦੁੱਖ ਦੁੱਖ ਕਿਉਂ ਨਹੀਂ ਲੱਗਦਾ ਜਿਨ੍ਹਾਂ ਨੂੰ ਗਲਾਂ 'ਚ ਟਾਇਰ ਪਾ ਕੇ ਮਾਰ ਦਿੱਤਾ ਗਿਆ, ਘਰ ਦੁਕਾਨ ਫੂਕ ਦਿੱਤੇ ਗਏ, ਇੱਕ ਪੀੜ੍ਹੀ ਗੋਲੀ ਮਾਰ ਕੇ ਮਾਰਤੀ। ਨੌਜਵਾਨ ਦਸਤਾਰਾਂ ਤੇ ਦਾੜੇ ਰੱਖ ਕੇ ਜਾਂਦੇ ਸੀ ਤਾਂ ਝੂਠੇ ਮੁਕਾਬਲੇ ਕਰ ਦਿੱਤੇ ਜਾਂਦੇ ਸੀ, ਪਿੰਡਾਂ ਦੇ ਪਿੰਡ ਖਾਲੀ ਕਰ ਦਿੱਤੇ ਗੋਲੀਆਂ ਮਾਰ ਮਾਰ ਕੇ। ਤੈਨੂੰ ਉਹ ਸਿੱਖ ਪਰਿਵਾਰਾਂ ਦਾ ਦੁੱਖ ਕਿਉਂ ਨਹੀਂ ਦਿਖਦਾ ਤੇ ਤੈਨੂੰ ਕੱਲਾ ਸੋਨੀਆ ਗਾਂਧੀ ਦਾ ਦੁੱਖ ਕਿਉਂ ਦਿਖਿਆ? ਇਹ ਲੋਕ ਉਹ ਨੇ ਕਿ ਜਿਹੜੇ ਕੁਰਸੀ ਲਈ ਦਿੱਲੀ ਅੱਗੇ ਲੰਬੇ ਪਏ ਨੇ, ਐ ਲੰਬੇ ਗੱਲਾਂ ਬਹੁਤ ਮਾਰਦਾ। ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟ ਨਹੀਂ ਪਾਈ, ਵੋਟ ਪਾਈ ਆ ਭਗਵੰਤ ਮਾਨ ਦੀਆਂ ਗੱਲਾਂ ਸੁਣ ਸੁਣ ਕੇ। ਪਰ ਇਹੋ ਜਿਹਾ ਖਤਰਨਾਕ ਬੰਦਾ ਆਪਾਂ ਨੇ ਮੁੱਖ ਮੰਤਰੀ ਚੁਣ ਲਿਆ। ਅੱਜ ਪਿੰਡ ਵਾਲੇ ਕਹਿ ਰਹੇ ਸੀ, ਆ ਵੀਡੀਓ ਲਾਈਵ ਬੋਲੇ ਹੋਏ ਨੇ ਉਹ, ਕਹਿੰਦੇ ਜੀ ਸਾਡਾ ਮੁੱਖ ਮੰਤਰੀ ਪਿੰਡ ਦਾ ਕਹਿੰਦਾ ਹੁੰਦਾ ਸੀ ਕਿ ਮੈਂ punjab ਬਚਾਉਣ ਦੇ ਮਿਸ਼ਨ ਤੇ ਆ। ਮੈਂ ਕਿਹਾ ਫਿਰ ਹੁਣ? ਕਹਿੰਦੇ ਮਿਸ਼ਨ ਤੇ ਨਹੀਂ, ਭਗਵੰਤ ਮਾਨ ਕਮਿਸ਼ਨ ਤੇ ਆ, ਕਮਿਸ਼ਨ ਤੇ ਨੋਟ ਇਕੱਠੇ ਕਰਨ ਲੱਗਿਆ ਹੋਇਆ। ਅੱਜ ਮਾਤਾ ਜੀ ਉਹ 100 ਗਨਮੈਨ ਲਈ ਫਿਰਦੀ ਆ, ਭੈਣ ਉਹ ਗਨਮੈਨ ਲਈ ਫਿਰਦੀ ਆ, ਘਰ ਵਾਲੀ ਉਹ ਗਨਮੈਨ ਲਈ ਫਿਰਦੀ ਆ। ਭਗਵੰਤ ਮਾਨ ਦੀ ਘਰ ਵਾਲੀ 5-5 ਲੱਖ ਦੇ ਤਾਂ ਸੈਂਡਲ ਪਾਉਂਦੀ ਆ, 5 ਲੱਖ ਦੇ। ਚਲੋ ਉਹ ਤਾਂ ਨਵੀਂ ਨਵੀਂ ਵਿਆਹ ਕੇ ਆਈ ਆ, ਪਾਊਗੀ। ਮੈਂ ਤਾਂ ਉਦੋਂ ਹੈਰਾਨ ਹੋ ਗਿਆ ਜਦੋਂ ਬੇਬੇ ਕਹਿੰਦੇ 2.5 ਲੱਖ ਦੀ ਘੜੀ ਲਾਈ ਫਿਰੇ ਭਗਵੰਤ ਮਾਨ ਦੀ। ਕਮਾਲ ਆ, ਇੰਨਾ ਪੈਸਾ ਕਿੱਥੋਂ ਆ ਗਿਆ ਇਹ? ਇਹ ਤਾਂ ਕਹਿੰਦੇ ਸੀ ਕੱਟੜ ਇਮਾਨਦਾਰ। ਤੇ ਭਗਵੰਤ ਮਾਨ ਨੇ ਹੁਣ ਬੋਰਡ ਲਾਤੇ ਪਿੰਡਾਂ ਦੇ ਵਿੱਚ, ਤੁਸੀਂ ਵੀ ਦੇਖੇ ਹੋਣਗੇ, ਕੇਜਰੀਵਾਲ ਦੀ ਫੋਟੋ ਲੱਗੀ ਵੀ, ਸਰੀਏ ਜਿਹੇ ਲਾਏ ਹੋਏ ਨੇ ਮੂਹਰੇ। ਕਹਿੰਦੇ ਜ਼ਬਰ ਦਾ ਜਵਾਬ ਵੋਟ ਨਾਲ। ਮਤਲਬ ਕਹਿੰਦੇ ਵੀ ਕੇਜਰੀਵਾਲ ਜੇਲ੍ਹ 'ਚ ਹੈ ਤੇ ਸਾਨੂੰ ਵੋਟਾਂ ਪਾ ਦਿਓ ਤੇ ਕੇਜਰੀਵਾਲ ਨੂੰ ਜੇਲ੍ਹ 'ਚੋਂ ਛੁਡਵਾ ਦਿਓ। ਐਂ ਦੱਸੋ ਵੀ ਕੇਜਰੀਵਾਲ ਬੜਾ ਉਰੇ ਕਪੂਰੀ ਦੇ ਮੋਰਚੇ ਤੇ ਜੇਲ੍ਹ ਗਿਆ ਵਾ?
ਇਹ ਆ ਕੇਜਰੀਵਾਲ ਨੇ ਕੋਈ ਬੜੀ ਉਹਨੇ ਕੋਈ ਲੜਾਈ ਲੜੀ ਆ punjab ਦੀ ਵੀ ਜਿਹੜਾ ਅਸੀਂ ਉਹਨੂੰ ਵੋਟਾਂ ਪਾ ਕੇ ਛਡਾਈਏ? ਤਾਂ ਸੁਣ ਲਾ ਬੇਬੇ, ਅੰਦਰ ਕਿਉਂ ਗਿਆ ਵਾ ਉਹ? ਪਤਾ ਕਾਹਤੇ ਗਿਆ ਵਾ? ਕੇਜਰੀਵਾਲ ਨੇ ਸ਼ਰਾਬ ਦਾ ਘੁਟਾਲਾ ਕੀਤਾ। ਹੁਣ ਜਿਹੜਾ ਬੰਦਾ ਸ਼ਰਾਬ ਦੇ ਘੁਟਾਲੇ 'ਚ ਪੈਸੇ ਖਾ ਗਿਆ, ਹੁਣ ਉਹਨੂੰ ਆਪਾਂ ਵੋਟ ਪਾ ਕੇ ਛਡਾਈਏ? ਬਣਦਾ ਕੋਈ ਹੱਕ ਉਹਦਾ? ਇਹਦਾ ਹੱਕ ਮੋਗਰੀਆਂ ਖਾਣ ਦਾ ਹੀ ਬਣਦਾ, ਫਿਰ ਵੋਟ ਦਾ ਤਾਂ ਨਹੀਂ ਬਣਦਾ। ਹਾਂ, ਅੱਜ ਜਿਵੇਂ ਤੁਸੀਂ ਸਿਰ ਹਿਲਾ ਰਹੀ ਹੋ, ਮੈਨੂੰ ਲੱਗਦਾ ਮੋਗਰੀ ਫੇਰੋਗੇ, ਤੁਸੀਂ ਤਿਆਰ ਹੋ। ਮੈਂ ਲਾ ਲਿਆ ਹਿਸਾਬ ਤੁਹਾਡਾ ਬੀਬੀਆਂ ਦਾ ਸਾਰੀਆਂ ਦਾ ਕਿ ਤੁਸੀਂ ਵੀ ਤਿਆਰ ਬੈਠੀ ਹੋ। ਲੈ ਤੁਹਾਡੇ ਪਿੰਡੋਂ ਝਾੜੂ ਵਾਲਾ ਸੁੱਕਾ ਨਾ ਚਲਿਆ ਗਿਆ ਜੇ ਕੋਈ ਵੋਟ ਮੰਗਣ ਆ ਗਿਆ। ਮੈਂ ਲਾ ਲਿਆ ਹਿਸਾਬ ਤੁਹਾਡਾ। ਕੱਲੇ ਕੱਲੇ ਪਿੰਡ ਦੇ ਇਹੀ ਹਾਲਾਤ ਨੇ, ਕੱਲੇ ਕੱਲੇ ਪਿੰਡ ਦੀ ਇਹੀ ਦਸ਼ਾ, ਕਿਉਂਕਿ ਇਹ ਲੋਕ ਝੂਠ ਬੋਲ ਕੇ ਆਏ ਨੇ। ਕੀ ਕਹਿੰਦੇ ਸੀ? ਕਹਿੰਦੇ ਬਾਦਲ ਦਿੰਦਾ ਕਣਕ, ਅਸੀਂ ਨਾਲ ਦੇਵਾਂਗੇ ਘਿਓ, ਚੀਨੀ, ਚਾਹ ਪੱਤੀ। ਮਿਲ ਗਈ ਜੀ ਕਿਸੇ ਨੂੰ? ਕਣਕ ਤੋਂ ਵੀ ਗਏ। ਉਹ ਮੈਂ ਕਿਹਾ ਬੇਬੇ ਕਣਕ ਤੋਂ ਵੀ ਗਏ ਆਪਾਂ ਤਾਂ। ਕਹਿੰਦੇ ਘਰ ਘਰ ਨੌਕਰੀ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਕੱਖ ਵੀ ਨਹੀਂ। 5 ਸਾਲ ਕੈਪਟਨ ਸੁੱਤਾ ਪਿਆ ਰਿਹਾ ਤੇ ਕੈਪਟਨ ਦੀ ਨਲਾਇਕੀ ਨੂੰ ਦੇਖ ਕੇ ਲੋਕਾਂ ਨੇ ਗੁੱਸੇ 'ਚ ਵੋਟ ਪਾਈ ਝਾੜੂ ਨੂੰ ਕਿ ਬਦਲਾਅ, ਬਦਲਾਅ, ਬਦਲਾਅ। ਇਹ ਬਦਲਾਅ ਨਹੀਂ, ਇਹ ਤਾਂ ਬਦਲਾ ਸੀ ਆਪਣੇ ਆਪ ਨਾਲ। ਉਹ ਸੱਤਿਆਨਾਸ਼ ਕਰਕੇ ਜਾਣਗੇ punjab ਦਾ, ਜਿਹਨੂੰ ਪੂਰਾ ਕਰਨ ਲਈ 30 ਸਾਲ ਲੱਗ ਜਾਣੇ ਆ। ਹੋਰ ਸੁਣ ਲਓ, ਵੋਟਾਂ ਪਾ ਕੇ ਸਰਕਾਰ ਬਣਾਈ ਆਪਾਂ ਨੇ। ਇੱਕ ਮਿੰਟ ਚੁੱਪ ਦਾ ਦਾਨ ਬਖਸ਼ੋ ਜੀ, ਪਿੱਛੇ ਚੁੱਪ ਦਾ ਦਾਨ ਬਖਸ਼ੋ, ਚੁੱਪ ਦਾ। ਵੋਟਾਂ ਪਾ ਕੇ ਸਰਕਾਰ ਬਣਾਈ ਆਪਾਂ ਨੇ। ਉਦੋਂ ਤਾਂ ਕਹਿੰਦੇ ਸਰਕਾਰ ਚੱਲੂ ਸੱਥਾਂ ਚੋਂ, ਕਹਿੰਦੇ ਇੱਥੋਂ ਚੱਲਿਆ ਕਰੂਗੀ ਦਰਵਾਜ਼ਿਆਂ ਤੋਂ, ਵਿਹੜਿਆਂ ਤੋਂ ਸਰਕਾਰ, ਪੁੱਛ ਕੇ ਕਰਿਆ ਕਰਾਂਗੇ ਕੰਮ। ਤੇ ਜਦੋਂ ਆਈ ਗੱਲ ਰਾਜ ਸਭਾ ਮੈਂਬਰ ਬਣਾਉਣ ਦੀ, ਚੱਲ ਯੂਪੀ ਬਿਹਾਰ ਵਾਲੇ ਬਈਏ ਸਾਰੇ ਬਣਾ ਤੇ ਚੱਕ ਕੇ, ਕੋਈ ਦਿੱਲੀ ਵਾਲਾ, ਕੋਈ ਯੂਪੀ ਵਾਲਾ, ਕੋਈ ਹਰਿਆਣੇ ਵਾਲਾ। ਤਾਂ ਸਾਡੇ ਕੀ ਨਾਮ ਨੇ ਬਈ ਉੱਥੇ? ਸਾਡੇ punjab ਦੇ ਨੌਜਵਾਨਾਂ 'ਚ ਕਾਬਲੀਅਤ ਨਹੀਂ ਸੀ, ਉਹਨਾਂ ਨੂੰ ਬਣਾਉਂਦੇ ਰਾਜ ਸਭਾ ਮੈਂਬਰ। ਤੁਹਾਡੇ ਧੀ ਪੁੱਤ ਦਿਖੇ ਨਹੀਂ, ਚੱਕ ਕੇ ਬਣਾਤੇ ਯੂਪੀ ਬਿਹਾਰ ਵਾਲੇ। ਕਾਰਨ 100-100 ਕਰੋੜ ਰੁਪਇਆ ਲਿਆ, 100-100 ਕਰੋੜ ਰੁਪਇਆ। ਆ ਪਿੱਛੇ ਬੇਬੇ ਕਹਿੰਦੀ, ਪੁੱਤ ਜਦੋਂ ਬਾਦਲ ਕਣਕ ਦਿੰਦਾ ਸੀ 30 ਕਿਲੋ ਆਉਂਦੀ ਸੀ, 5 ਮਹੀਨੇ ਬਾਅਦ ਮਿਲਦੀ ਸੀ। ਕਹਿੰਦੀ 1.5 ਕੁਇੰਟਲ, 3 ਬੋਰੀਆਂ ਕਹਿੰਦੀ ਕਣਕ ਦੇ ਥੈਲਿਆਂ ਦੀਆਂ ਭਰ ਕੇ ਰੇਹੜੀ ਤੇ ਮੈਂ ਤੇ ਮੇਰੇ ਪੋਤੇ ਲੈ ਕੇ ਆਉਂਦੇ ਸੀ ਖਿੱਚ ਕੇ।
ਮੈਂ ਕਿਹਾ ਬੇਬੇ ਹੁਣ ਫਿਰ? ਕਹਿੰਦੀ ਹੁਣ ਤਾਂ 5 ਕਿਲੋ ਵਾਲਾ ਲਿਫਾਫਾ ਹੱਥ 'ਚ, ਉੱਪਰ ਭਗਵੰਤ ਮਾਨ ਦੀ ਫੋਟੋ ਆ, ਕਹਿੰਦੀ ਸ਼ਰਮ ਆਉਂਦੀ ਆ। ਮੈਂ ਕਿਹਾ ਫੋਟੋ ਵੀ ਬਹੁਤ ਮਹਿੰਗੀ ਪੈਂਦੀ ਆ ਆਪਾਂ ਨੂੰ। ਕਹਿੰਦੀ ਕਿਵੇਂ? 800 ਕਰੋੜ ਰੁਪਇਆ ਖਰਚਿਆ ਫੋਟੋਆਂ ਤੇ, 800 ਕਰੋੜ ਰੁਪਇਆ, 800 ਕਰੋੜ ਰੁਪਇਆ। ਐਨੇ ਦੀ ਤਾਂ 5 ਕਿਲੋ ਕਣਕ ਨਹੀਂ ਜਿੰਨੇ ਫੋਟੋ ਤੇ ਲਾਤੇ ਇਹਨਾਂ ਨੇ। ਤੇ ਹਲੇ ਕਹਿੰਦੇ ਸੀ, ਕਹਿੰਦੇ ਵੀ ਜੇ ਕੰਮ ਇੰਨੇ ਕਰੀਏ ਤਾਂ ਫੋਟੋ ਲਾਉਣ ਦੀ ਕੀ ਲੋੜ ਆ? ਦੇਖੋ, ਆਪਣੇ ਤੇ ਪਰਾਏ ਦੀ ਕਰੋ ਪਰਖ। 1 ਜੂਨ ਨੂੰ ਵੋਟਾਂ ਨੇ। 1 ਜੂਨ ਨੂੰ ਯਾਦ ਕਰਿਓ ਕਿ ਅੱਜ ਤੋਂ 40 ਸਾਲ ਪਹਿਲਾਂ 1 ਜੂਨ 1984 ਨੂੰ ਇੰਦਰਾ ਗਾਂਧੀ ਨੇ ਆਪਣਾ ਕੀ ਕੀਤਾ ਸੀ। ਇੰਦਰਾ ਗਾਂਧੀ ਦਾ ਜਾਣਦੇ ਹੋ ਸਾਰੇ ਨੌਜਵਾਨੋ? ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕੌਣ? ਦੱਬ ਕੇ ਬੋਲੋ, ਇੰਦਰਾ ਗਾਂਧੀ। ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕੌਣ ਹੈ? ਇੰਦਰਾ ਗਾਂਧੀ। ਹਾਂ, ਆ ਤੁਸੀਂ ਵੀ ਥੋੜੇ ਜਵਾਕ ਹੋ ਜਿਹੜੇ, ਸੁਣ ਲਓ। 1980 ਤੋਂ ਲੈ ਕੇ 90-92 ਤੱਕ ਇੰਦਰਾ ਗਾਂਧੀ, ਉਹਦੇ ਪੁੱਤ ਨੇ ਇੱਕ ਪੀੜ੍ਹੀ ਮਾਰਤੀ ਗੋਲੀਆਂ ਮਾਰ ਮਾਰ ਕੇ, ਅੱਜ ਜਿਹੜੇ ਪੱਗਾਂ ਤੇ ਦਾੜ੍ਹੀਆਂ ਰੱਖਦੇ ਸੀ। ਤੇ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਪਾ ਕੇ ਫੋਟੋ ਇੰਦਰਾ ਗਾਂਧੀ ਕਹਿੰਦਾ, "ਮਾਂ ਤੁਝੇ ਸਲਾਮ।" ਕਹਿੰਦਾ, "ਮਾਂ ਹੈ ਮੇਰੀ, ਪਾ ਲਓ ਕਾਂਗਰਸ ਨੂੰ ਵੋਟਾਂ।" ਕਹਿੰਦੇ ਮਾਂ ਹੈ। ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਇੰਦਰਾ ਗਾਂਧੀ, ਉਹਨੂੰ ਮਾਂ ਬਣਾਈ ਫਿਰਦੇ ਨੇ। ਤੇ ਭਗਵੰਤ ਮਾਨ ਕਹਿ ਰਿਹਾ, ਕਹਿੰਦਾ ਮੈਨੂੰ ਸੋਨੀਆ ਗਾਂਧੀ ਦਾ ਦੁੱਖ ਦੇਖਿਆ ਨਹੀਂ ਜਾਂਦਾ। ਰਲੇ ਹੋਏ ਨੇ। ਇਹ ਪੰਜਾ ਵੀ ਖੂਨੀ ਆ, ਇਹ ਝਾੜੂ ਵੀ ਖੂਨ ਨਾਲ ਲਿਬੜਿਆ ਹੋਇਆ। ਮੇਰੀ ਬੇਨਤੀ ਹੈ, ਅੱਜ ਕਿਸਾਨ ਦੁਖੀ ਨੇ, 22 ਫਸਲਾਂ ਤੇ ਐਮਐਸਪੀ ਨਹੀਂ ਮਿਲੀ, ਮਜ਼ਦੂਰ ਦੁਖੀ ਨੇ, ਨੌਜਵਾਨ ਦੁਖੀ ਨੇ, ਕੱਲਾ ਕੱਲਾ ਮੁਲਾਜ਼ਮ ਦੁਖੀ ਆ, ਸਾਰੇ ਧਾਹਾਂ ਮਾਰ ਮਾਰ ਕੇ ਰੋਂਦੇ ਨੇ, ਕਿਉਂਕਿ ਇਹ ਲੋਕਾਂ ਨੇ ਝੂਠ ਬੋਲ ਕੇ, ਚੁਟਕਲੇ ਸੁਣਾ ਕੇ ਕੱਖ ਨਹੀਂ ਕੀਤਾ। ਉਦੋਂ ਕਹਿੰਦਾ ਸੀ ਭਗਵੰਤ ਮਾਨ, ਕਹਿੰਦਾ ਡਲਾ ਤੋ ਡਲਾ ਹੋਤਾ ਹੈ। ਆ ਪਰਸੋਂ ਜਦੋਂ ਮੌੜ ਗਿਆ, ਲੱਗਿਆ ਤੀਰ ਜਿਹਾ ਚੜਾਉਣ, ਆਇਆ ਡਲਾ ਵੱਜਿਆ ਇੱਥੇ, ਗੱਡੀ 'ਚ ਬਹਿ ਗਿਆ ਮੁੜ ਕੇ। ਮੈਂ ਕਿਹਾ ਹੁਣ ਮਾਨ ਸਿਆਂ, ਡਲਾ तो फिर डला ही होता है, किधर से भी आ जाता है। ਲੋਕ ਅੱਕੇ ਪਏ ਨੇ, ਅੱਕੇ। ਸਾਰੇ punjab ਦਾ ਚੱਕਰ ਲਾ ਕੇ ਮੈਂ 8-9 ਮਹੀਨੇ 'ਚ ਤੁਹਾਡੇ ਕੋਲ ਆਇਆ। ਅੱਜ 93 ਹਲਕਿਆਂ ਵਿੱਚ ਘੁੰਮ ਲਿਆ ਹੁਣ ਤੱਕ, ਤੇ ਇੱਕੋ ਆਵਾਜ਼ ਆ ਰਹੀ ਹੈ ਕਿ ਦਿੱਲੀ ਵਾਲੇ ਆ ਕਾਂਗਰਸ ਵਾਲੇ, ਪੰਜੇ ਵਾਲੇ, ਝਾੜੂ ਵਾਲੇ, ਫੁੱਲ ਵਾਲੇ ਭਜਾਵਾਂਗੇ ਤੇ ਤੱਕੜੀ ਵਾਲੇ ਲਿਆਵਾਂਗੇ। ਕਿਉਂ? ਕਿਉਂਕਿ ਬਾਪੂ ਬਾਦਲ ਨੇ, akalidal ਨੇ ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਜੇ ਬਾਪੂ ਬਾਦਲ ਨੇ ਕਿਹਾ ਸੀ ਮੋਟਰਾਂ ਦੇ ਬਿੱਲ ਮਾਫ ਤਾਂ ਮਾਫ। ਜੇ ਬਾਪੂ ਬਾਦਲ ਨੇ ਕਿਹਾ ਸੀ ਬੱਚੀਆਂ ਨੂੰ ਸ਼ਗਨ ਸਕੀਮ ਤਾਂ ਦੇਤੀ। ਜੇ ਬਾਪੂ ਬਾਦਲ ਨੇ ਕਿਹਾ ਕਿ ਪੈਨਸ਼ਨਾਂ ਲਾਉਣੀਆਂ ਤਾਂ ਲਾਤੀਆਂ। ਜੇ ਬਾਪੂ ਬਾਦਲ ਨੇ ਕਿਹਾ ਕਿ ਲੰਗਰ ਲਾ ਕੇ ਮੋਟਰਾਂ ਦੇ ਕਨੈਕਸ਼ਨ ਵੰਡਣੇ ਆ, ਵੰਡ ਤੇ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ punjab ਦੇ ਵਿੱਚ ਇਹੋ ਜਿਹੀਆਂ ਸੜਕਾਂ ਬਣਾ ਦਿਆਂਗੇ ਕਿ ਬੰਬ ਮਾਰੇ ਲਿਓ ਫਿਰ ਵੀ ਟੁੱਟਦੀਆਂ ਨਹੀਂ, ਤਾਂ ਬਣਾਤੀਆਂ। ਇਹ ਕਹਿੰਦੇ ਨੇ ਪੰਥਕ ਪਾਰਟੀ, ਕਹਿੰਦੇ ਪੰਥ ਦੀ ਪਾਰਟੀ ਨੇ ਕਰਿਆ ਕੀ ਆ? ਜੇ ਤੁਹਾਡੀ ਆਪਣੀ ਪਾਰਟੀ ਸੀ ਤਾਂ ਗੁਰੂ ਰਵਿਦਾਸ ਜੀ ਦੀ ਯਾਦਗਾਰ ਬਣੀ, ਭਗਵਾਨ ਵਾਲਮੀਕ ਜੀ ਦੀ ਯਾਦਗਾਰ ਬਣੀ, ਬੱਚਿਆਂ ਨੂੰ ਵਜ਼ੀਫਾ, ਪੈਨਸ਼ਨ, ਸ਼ਗਨ ਸਕੀਮ, ਆਟਾ ਦਾਲ, ਪੜ੍ਹਾਈ ਫ੍ਰੀ, ਉਹ ਸਾਰਾ ਕੁਝ ਤਾਂ ਮਿਲਿਆ ਜੇ ਆਪਣੀ ਪਾਰਟੀ ਸੀ। ਇਸ ਲਈ ਮੇਰੀ ਬੇਨਤੀ ਆ, 1 ਜੂਨ ਨੂੰ ਤੱਕੜੀ ਦਾ ਬਟਨ ਦਬਾਓ ਤੇ ਆ ਦਿੱਲੀ ਵਾਲੇ ਮੋਦੀ, ਭਗਵੰਤ ਮਾਨ ਤੇ ਰਾਜਾ ਵੜਿੰਗ, ਰਾਹੁਲ ਗਾਂਧੀ ਨੂੰ ਭਜਾਓ, ਕਿਉਂਕਿ ਆਪਣੇ ਸਕੇ ਨਹੀਂ। ਦਿੱਲੀ ਨਾਲ ਲੜਾਈ ਬਹੁਤ ਲੰਬੀ ਆ। ਇਹ ਲੜਾਈ ਅਣਖ ਤੇ ਗੈਰਤ ਦੀ ਆ, ਇਹ ਲੜਾਈ ਸਿਰ ਉੱਚਾ ਚੱਕ ਕੇ ਚੱਲਣ ਦੀ ਆ। ਮੇਰੀ ਬੇਨਤੀ ਹੈ ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਆਪਣੇ ਤੇ ਪਰਾਏ ਦੀ ਪਰਖ ਕਰੋ। ਇਹ ਪਰਖ ਕਰੋ ਕਿ ਤੁਹਾਡੇ ਪਿੰਡਾਂ ਦੇ ਤੁਹਾਡੇ ਕੰਮ ਕਿਹਨੇ ਕੀਤੇ ਨੇ, ਤੁਹਾਡਾ ਭਲਾ ਕਿਹਨੇ ਕੀਤਾ ਤੇ ਤੁਹਾਡੀ ਆਵਾਜ਼ ਕੌਣ ਚੱਕ ਸਕਦਾ। ਜਿਹੜੇ ਹਾਣੇ ਦਿੱਲੀ ਤੋਂ, ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ, ਉਹ ਕਦੇ punjab ਦਾ ਭਲਾ ਨਹੀਂ ਸੋਚ ਸਕਦੀਆਂ। ਉਹਨਾਂ ਨੂੰ ਹਰਿਆਣਾ ਵੀ ਚਾਹੀਦਾ, ਰਾਜਸਥਾਨ ਵੀ ਚਾਹੀਦਾ, ਦਿੱਲੀ ਵੀ ਚਾਹੀਦਾ, ਯੂਪੀ ਵੀ ਚਾਹੀਦਾ, ਪਰ punjab ਦੀ ਪਾਰਟੀ, punjab akalidal ਨੂੰ ਇਕੱਲਾ punjab ਚਾਹੀਦਾ। ਇਸ ਲਈ ਜਿਹੜੀ punjab ਦੀ ਪਾਰਟੀ ਹੈ, ਆਪਣੀ ਪਾਰਟੀ ਹੈ, ਆਪਣੇ ਲੋਕਾਂ ਦੀ ਪਾਰਟੀ ਹੈ, ਕਿਸਾਨਾਂ ਮਜ਼ਦੂਰਾਂ ਦੀ ਪਾਰਟੀ ਹੈ, ਉਹਨੂੰ 1 ਜੂਨ ਨੂੰ ਵੋਟ ਪਾ ਦਿਓ। ਆਹ ਉਂਗਲ ਦੀ ਤਾਕਤ ਨੂੰ ਪਛਾਣੋ। ਇਹ ਉਂਗਲ ਬਟਨ ਦੱਬ ਕੇ ਜੇ ਮੋਦੀ ਤੇ ਭਗਵੰਤ ਮਾਨ ਨੂੰ ਕੁਰਸੀ ਤੇ ਬਿਠਾ ਸਕਦੀ ਆ, ਤਾਂ ਬੇਬੇ 1 ਜੂਨ ਨੂੰ ਆ ਵੋਟ ਤੱਕੜੀ ਦਾ ਬਟਨ ਦਬਾ ਕੇ ਮੋਦੀ ਤੇ ਭਗਵੰਤ ਮਾਨ ਦੀਆਂ ਚੰਘਿਆੜਾਂ ਮਰਾ ਵੀ ਸਕਦੀ ਆ। ਇਸ ਲਈ ਇਹ ਭਗਵੰਤ ਮਾਨ ਦੀਆਂ ਚੀਕਾਂ ਮਰਾ ਦਿਓ ਤੇ ਤੱਕੜੀ ਦਾ ਬਟਨ ਦਬਾ ਦਿਓ। ਜਿਵੇਂ ਜਿਵੇਂ ਤੁਸੀਂ ਤੱਕੜੀ ਦਾ ਬਟਨ ਦੱਬੋਗੇ, ਉਵੇਂ ਉਵੇਂ ਇਹ ਜਿਹੜਾ ਝੂਠ ਇਹਨਾਂ ਨੇ ਆਪਾਂ ਨੂੰ ਬੋਲਿਆ, ਉਹ ਝੂਠ ਦੀ ਸਜ਼ਾ ਇਹਨਾਂ ਨੂੰ ਮਿਲੂਗੀ। ਸਜ਼ਾ ਦੇਣੀ ਬਹੁਤ ਜ਼ਰੂਰੀ ਆ, ਕਿਉਂਕਿ ਕੱਲ੍ਹ ਨੂੰ ਮੇਰੇ ਵਰਗਾ ਵੀ ਕੋਈ ਚਿੱਟੇ ਕੁੜਤਾ ਪਜਾਮਾ ਪਾ ਕੇ ਆ ਕੇ ਤੁਹਾਡੇ ਨਾਲ ਝੂਠ ਨਹੀਂ ਬੋਲੂਗਾ। ਤਾਂ ਮੈਂ ਤੁਹਾਨੂੰ ਕਹਿੰਦਾ ਕਿ ਘੇਰ ਕੇ ਪੁੱਛੋ ਝਾੜੂ ਵਾਲਿਆਂ ਨੂੰ ਕਿ 25 ਮਹੀਨੇ ਸਰਕਾਰ ਬਣੀ ਨੂੰ ਹੋ ਗਏ, ਲਿਆਓ 25-25 ਹਜ਼ਾਰ ਰੁਪਏ ਕਿੱਥੇ ਆ? ਜੇ ਤੁਸੀਂ ਇਹਨਾਂ ਨੂੰ ਘੇਰ ਕੇ ਪੁੱਛੋਗੇ ਤੇ ਮੰਜੀ ਠੋਕੋਗੇ, ਤਾਂ ਅੱਗੇ ਨੂੰ ਤੁਹਾਡੇ ਨਾਲ ਕੋਈ ਲਾਰਾ ਨਹੀਂ ਲਾਊਗਾ, ਝੂਠ ਨਹੀਂ ਬੋਲੂਗਾ, ਸੱਚ ਬੋਲਣਗੇ। ਇਸ ਲਈ ਆਪਣੇ ਹੱਕਾਂ ਦੇ ਨਾਂ ਤੇ, punjab ਦੇ ਨਾਂ ਤੇ, ਆਪਣੀ ਆਉਣ ਵਾਲੀ ਨਸਲ ਤੇ ਫਸਲ ਦੇ ਨਾਂ ਤੇ 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਦਿਓ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾ ਦਿਓ। ਅੱਜ ਤੁਹਾਡੀ ਆਪਣੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਲਈ ਮੋਦੀ ਦਾ ਵੀ, ਅਮਿਤ ਸ਼ਾਹ ਦਾ ਵੀ, ਕੇਜਰੀਵਾਲ ਦਾ ਵੀ, ਰਾਹੁਲ ਗਾਂਧੀ ਦਾ ਵੀ, ਭਗਵੰਤ ਮਾਨ ਦਾ ਵੀ ਜ਼ੋਰ ਲੱਗਿਆ ਪਿਆ ਟਿੱਲ ਦਾ। ਕਹਿੰਦੇ ਬੀਬਾ ਹਰਸਿਮਰਤ ਕੌਰ ਬਾਦਲ ਹਰਾਉਣੀ ਆ। ਲੈ ਮੈਂ ਜੈਕਾਰਾ ਲਾਉਣ ਲੱਗਿਆ, ਤੁਸੀਂ ਦੱਸ ਦਿਓ ਆ ਦਿੱਲੀ ਵਾਲਿਆਂ ਨੂੰ ਕਿ ਜਿਤਾਉਣੀ ਹੈ ਕਿ ਹਰਾਉਣੀ ਹੈ। ਜੇ ਜਿਤਾਉਣੀ ਹੈ ਤਾਂ ਬਾਹਾਂ ਖੜੀਆਂ ਕਰਕੇ ਜੈਕਾਰੇ ਦਾ ਜਵਾਬ ਦਿਓ, ਤਾਂ ਪਤਾ ਲੱਗੇ ਦਿੱਲੀ ਵਾਲਿਆਂ ਨੂੰ ਕਿ ਬੀਬਾ ਹਰਸਿਮਰਤ ਕੌਰ ਬਾਦਲ ਇਸ ਪਿੰਡ ਤੋਂ ਵੱਡੀ ਲੀਡ ਲੈ ਕੇ ਜਾਊਗੀ। ਬੋਲੇ ਸੋ ਨਿਹਾਲ।
ਇੱਕ ਨਾਰਾ ਹੋਰ ਲਾਉਣਾ ਕਿ ਦਿੱਲੀ ਵਾਲੇ ਭਜਾਵਾਂਗੇ, punjab ਨੂੰ ਜਿਤਾਵਾਂਗੇ। ਦਿੱਲੀ ਵਾਲੇ ਭਜਾਵਾਂਗੇ, ਦਿੱਲੀ ਵਾਲੇ ਭਜਾਵਾਂਗੇ। ਇਸ ਲਈ ਮੇਰੀ ਬੇਨਤੀ ਆ, ਆ ਝਾੜੂ ਪੰਜੇ ਦਾ ਕਰੋ ਬਿਸਤਰਾ ਗੋਲ ਤੇ ਤੱਕੜੀ ਦਾ ਬਟਨ ਦਬਾ ਕੇ punjab ਨੂੰ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾ ਦਿਓ ਤੇ shiromaniakalidal ਦਾ ਝੰਡਾ ਬੁਲੰਦ ਕਰ ਦਿਓ, ਝੰਡਾ ਬੁਲੰਦ ਕਰ ਦਿਓ। ਤੁਹਾਡਾ ਗਰਮੀ 'ਚ ਚੱਲ ਕੇ ਆਇਓ, ਬਹੁਤ ਗਰਮੀ ਹੈ, ਉਹਦੇ ਬਾਵਜੂਦ ਤੁਸੀਂ ਸਾਰੇ ਆਪਣੇ ਘਰੋਂ ਨਿਕਲ ਕੇ ਆਏ ਹੋ। ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ ਤੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਜ ਕੇ ਬੁਲਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।